ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਮਾਰ ਦੇ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਮਾਰ ਦੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਕੋਈ ਨਹੀਂ ਸੀ।
ਸਰ, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ
ਅਸੀਂ ਉਹਨਾਂ ਨੂੰ ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਵਾਪਸ ਚਲੇ?
ਤਿੰਨ ਜੀ, ਇੱਥੇ ਤਿੰਨ ਸੀ ਸਰ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ ਸੀ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ
ਕਿਹੜੇ ਥਾਣੇ ਦਾ
ਥਾਣਾ ਥਰਮਲ।
ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ।
ਹੋ ਜਾਓ, ਹੋ ਜਾਓ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ। ਗੋਲੀ ਮਾਰਾਂਗੇ ਟਾਈਮ ਜਿਹੜਾ ਆਪਣੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਇੱਕ ਮਿੰਟ ਸਰ,
ਕੋਈ ਨਹੀਂ ਸੀ।
ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ ਇੱਥੇ
ਅਸੀਂ ਉਹਨਾਂ ਨੂੰ ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ ਲਏ?
ਤਿੰਨ ਜੀ, ਇੱਥੇ ਤਿੰਨ ਸੀ ਸਰ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ ਸੀ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਘਿਰਾਓ ਕੀਤਾ?
ਥਾਣਾ ਥਰਮਲ।
ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ,
ਉਹ ਵੀ ਲੋੜ ਚਲੋ ਮਾਰੋ ਵਿੱਚ, ਉਹ ਵੀ ਮਾਰ ਦੇ।
ਹੋ ਜਾਓ, ਹੋ ਜਾਓ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਮਾਰੋ ਵਿੱਚ, ਉਹ ਵੀ ਮਾਰ ਦੇ। ਗੋਲੀ ਮਾਰਾਂਗੇ ਟਾਈਮ ਜਿਹੜਾ ਆਪਣੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਇੱਕ ਮਿੰਟ sir, sir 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 sir, ਇੱਕ
ਕੋਈ ਨਹੀਂ ਸੀ,
ਗੋਸਲ
ਸਰ, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ ਦਾ।
ਮਿੰਟ। ਹਾਂਜੀ ਸਰ, ਕੀ ਕਾਰਨ ਸੀ ਜਿਹੜਾ ਇੱਥੇ ਕਿਸਾਨ ਲਿਆਂਦੇ ਸੀਗੇ?
ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ ਲਏ ਆ?
ਤਿੰਨ ਜੀ, ਇੱਥੇ ਤਿੰਨ ਸੀ ਸਾਡੇ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ ਸੀ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਕਰਾਓ ਕੀਤਾ ਯਾਰ?
ਥਾਣਾ ਥਰਮਲ।
ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ,
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਮਾਰ ਦੇ।
ਹੋ ਜਾਓ, ਉਧਰ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਮਾਰ ਦੇ। ਗੋਲੀ ਮਾਰਾਂਗੇ ਤੈਨੂੰ ਜਿਹੜਾ ਆਪਣੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਇੱਕ ਮਿੰਟ sir, sir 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 sir,
ਕੋਈ ਨਹੀਂ ਸੀ,
sir, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ ਦਾ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ ਇੱਥੇ ਕਿਸਾਨ ਲਿਆਂਦੇ ਸੀਗੇ?
ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ ਰਹੇ ਆ?
ਤਿੰਨ ਜੀ, ਇੱਥੇ ਤਿੰਨ ਸੀ ਸਾਡੇ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ ਸੀ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਕਰਾਓ ਕੀਤਾ ਯਾਰ?
ਥਾਣਾ ਥਰਮਲ।
ਸਾਡਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ,
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਮਾਰ ਦੇ।
ਹੋ ਜਾਓ, ਉਧਰ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਮਾਰ ਦੇ। ਗੋਲੀ ਮਾਰਾਂਗੇ ਤੈਨੂੰ ਜਿਹੜਾ ਆਪਣੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਇੱਕ ਮਿੰਟ sir, sir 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 sir, ਇੱਕ
ਕੋਈ ਨਹੀਂ ਸੀ,
ਸਰ, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ ਦਾ।
ਮਿੰਟ, ਹਾਂਜੀ ਸਰ, ਕੀ ਕਾਰਨ ਸੀ ਜਿਹੜਾ ਇੱਥੇ ਕਿਸਾਨ ਲਿਆਂਦੇ ਸੀਗੇ?
ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ ਲਏ ਆ?
ਤਿੰਨ ਜੀ, ਇੱਥੇ ਤਿੰਨ ਸੀ ਸਾਡੇ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ ਸੀ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਕਰਾਓ ਕੀਤਾ ਜਾ
ਥਾਣਾ ਥਰਮਲ।
ਸਾਡਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ,
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ।
ਹੋ ਜਾਓ, ਉਧਰ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ। ਗੋਲੀ ਮਾਰਾਂਗੇ ਤੈਨੂੰ ਜਿਹੜਾ ਆਪਣੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਇੱਕ ਮਿੰਟ sir, sir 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 sir, sir,
ਕੋਈ ਨਹੀਂ ਸੀ।
ਗੋਸਲ
sir, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ ਦਾ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ ਇੱਥੇ ਕਿਸਾਨ ਲਿਆਂਦੇ ਸੀਗੇ?
ਅਸੀਂ ਉਹਨਾਂ ਨੂੰ, ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ ਲਏ ਆ?
ਤਿੰਨ ਜੀ, ਇੱਥੇ ਤਿੰਨ ਸੀ ਸਾਡੇ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ ਸੀ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਕਰਾਓ ਦਿੱਤੇ ਆ?
ਥਾਣਾ ਥਰਮਲ।
ਸਾਡਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ ਬਸ। ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ? ਹਾਲਾਤ
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ ਬਸ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ।
ਹੋ ਜਾਓ, ਹੋ ਜਾਓ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ। ਗੋਲੀ ਮਾਰਾਂਗੇ ਟਾਈਮ ਜਿਹੜਾ ਆਪਣੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਇੱਕ ਮਿੰਟ sir, sir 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 sir, ਇੱਕ
ਕੋਈ ਨਹੀਂ ਸੀ,
ਹਾਂ
ਸਰ, ਇੱਕ ਮਿੰਟ,
ਗੋਸਲ
ਸਰ, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ ਦਾ।
ਇੱਕ ਮਿੰਟ, ਹਾਂਜੀ ਹਾਂਜੀ ਸਰ, ਕੀ ਕਾਰਨ ਸੀ ਜਿਹੜਾ ਇੱਥੇ ਕਿਸਾਨ ਲਿਆਂਦੇ ਸੀਗੇ?
ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ ਲਏ ਆ?
ਤਿੰਨ ਜੀ, ਇੱਥੇ ਤਿੰਨ ਸੀ ਸਾਡੇ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ ਸੀ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਕਰਾਓ ਕੀਤੇ ਆ?
ਥਾਣਾ ਥਰਮਲ।
ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ।
ਹੋ ਜਾਓ, ਹੋ ਜਾਓ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ। ਗੋਲੀ ਮਾਰਾਂਗੇ ਤੈਨੂੰ ਜਿਹੜਾ ਆਪਣੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੱਗਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਕੋਈ ਨਹੀਂ ਸੀ।
ਸਰ, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ
ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਵਾਪਸ
ਤਿੰਨ ਜੀ, ਇੱਥੇ ਤਿੰਨ ਸੀ ਸਰ।
ਕਿਹੜੇ ਮਾਮਲੇ 'ਚ ਕੀ ਕਾਰਨ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਘਿਰਾਓ ਕੀਤਾ?
ਥਾਣਾ ਥਰਮਲ।
ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ ਬਸ। ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ
ਬਸ ਬਸ ਬਸ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ।
ਹੋ ਜਾਓ, ਹੋ ਜਾਓ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਪੁਲਿਸ ਸਾਡਾ ਬੋਲਣ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ।
ਉਹ ਵੀ ਲੋੜ ਚਲੋ ਬਾਹਰ ਵਿੱਚ ਉਹ ਵੀ ਮਾਰ ਦੇ। ਗੋਲੀ ਮਾਰਾਂਗੇ ਤੈਨੂੰ ਜਜਲਾ ਬੜੇ।
ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ।
ਪੁਲਿਸ ਦੇ ਵੱਲੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਨੂੰ ਡਿਟੇਨ ਕੀਤਾ ਗਿਆ ਹੈ। ਦੱਸ ਦਈਏ ਕਿ BKU ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਨੂੰ ਬਠਿੰਡਾ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਦੌਰਾਨ ਕਿਸਾਨ ਆਗੂ ਸੁਰਜੀਤ ਫੂਲ ਅਤੇ ਉਸਦੇ ਸਾਥੀਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਮੀਡੀਆ ਕਰਮਚਾਰੀਆਂ ਨੂੰ ਕਵਰੇਜ ਕਰਨ ਦੇ ਸਮੇਂ ਧੱਕਾ ਮੁੱਕੀ ਦਾ ਵੀ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਸੁਰਜੀਤ ਫੂਲ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਡਿਟੇਨ ਕੀਤਾ ਹੈ, ਜਿਸ ਤੋਂ ਬਾਅਦ ਮੈਡੀਕਲ ਦੇ ਲਈ ਇੱਥੇ ਲਿਆਂਦਾ ਗਿਆ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਦੌਰਾਨ ਸੁਰਜੀਤ ਸਿੰਘ ਫੂਲ ਹੁਣਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਦੋਂ ਇਸ ਬਾਬਤ ਅਫਸਰਾਂ ਦੇ ਨਾਲ ਮੀਡੀਆ ਕਰਮਚਾਰੀਆਂ ਨੇ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਕਵਰੇਜ ਕਰਨ ਤੋਂ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸਾਨ ਆਗੂ ਨੂੰ ਸੁਰੱਖਿਅਤ ਇੱਥੋਂ ਬਾਹਰ ਕੱਢ ਰਹੇ ਸੀ। ਤਾਂ ਦੱਸ ਦਈਏ ਕਿ ਮੀਡੀਆ ਕਰਮਚਾਰੀਆਂ ਨੂੰ ਵੀ ਧੱਕਾ ਮੁੱਕੀ ਦਾ ਸਾਹਮਣਾ ਕਰਨਾ ਪਿਆ।
ਇੱਕ ਮਿੰਟ ਸਰ,
ਕੋਈ ਨਹੀਂ ਸੀ।
ਸਰ, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ
ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਰਸਤੇ
ਤਿੰਨ ਜੀ, ਇੱਥੇ ਤਿੰਨ ਸੀ ਸਰ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਘਿਰਾਓ ਕੀਤਾ?
ਥਾਣਾ ਥਰਮਲ।
ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ ਨਹੀਂ।
ਬਸ ਬਸ ਬਸ। ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਪ੍ਰਧਾਨ ਜੀ? ਕੀ ਕਹਿਣਾ ਚਾਹੋਗੇ ਹਾਲਾਤ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਦੇ ਵੀ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲੈਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ।